ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਵੇਂ ਸਤਿਗੁਰੂ ਨਾਨਕ ਪਾਤਸ਼ਾਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਚਨ ਨੇ, ਨਾਨਕ ਦੁਖੀਆ ਸਭ ਸੰਸਾਰ। ਸੋ ਕਈ ਤਰ੍ਹਾਂ ਕਰਕੇ ਦੁੱਖ ਨੇ, ਜਿਵੇਂ ਕੋਈ ਇੱਛਾ ਨਾ ਪ੍ਰਾਪਤ ਹੋਵੇ, ਮਾਨਸਿਕ ਤੌਰ ਤੇ ਬੰਦਾ ਦੁਖੀ ਹੋ ਜਾਂਦਾ ਹੈ। ਸੋ ਜੇ ਇੱਛਾ ਪੂਰੀ ਹੋ ਜੇ ਤਾਂ ਇਸੇ ਦੁੱਖ ਦੇ ਵਿੱਚ ਸੁੱਖ ਛੁਪਿਆ ਹੋਇਆ ਹੈ, ਦੁੱਖ ਦੇ ਵਿੱਚੋਂ ਸੁੱਖ ਪ੍ਰਗਟ ਹੋ ਜਾਂਦਾ ਹੈ। ਜੇ ਜੇ ਨਾ ਇੱਛਾ ਪੂਰੀ ਹੋਵੇ ਤਾਂ ਸਾਰਾ ਜਿਹੜਾ ਜੀਵਨ ਹੈ ਉਹ ਦੁਖੀ ਹੋ ਜਾਂਦਾ। ਸੋ ਇਹਦੇ ਵਿੱਚ ਇੱਕ ਮਨ ਦੀ ਤ੍ਰਿਸ਼ਨਾ, ਸਰੀਰਕ ਸੰਸਾਰ ਦੇ ਉੱਤੇ ਇਹ ਲੋੜਾਂ ਵੀ ਨੇ ਕਈ ਤਰ੍ਹਾਂ ਕਰਕੇ ਜਿਹੜੀਆਂ ਆਪਣੇ ਵਾਸਤੇ ਜ਼ਰੂਰੀ ਨੇ, ਜਿਵੇਂ ਔਲਾਦ ਦਾ ਸੁੱਖ, ਸਿਰਫ ਜਨਮ ਵੇਲੇ ਖੁਸ਼ੀ ਮਾਣ ਲੈਣੀ, ਅੱਗੇ ਔਲਾਦ ਕਿਹੋ ਜਿਹੀ ਨਿਕਲਦੀ ਹੈ, ਸੁੱਖ ਦੇਣ ਵਾਲੀ ਹੈ ਕਿ ਦੁੱਖ ਦੇਣੇ, ਇਹ ਬਾਅਦ ਦੇ ਦੁੱਖ ਨੇ। ਇੱਕ ਵਾਰੀ ਜਿਹੜਾ ਨਿਰਾਸ਼ਤਾ ਹੈ ਜਿਹਦੇ ਘਰੇ ਸੰਤਾਨ ਨਹੀਂ, ਫਿਰ ਉਹ ਬੰਦੇ ਦੇ ਅੰਦਰੋਂ ਭਾਵਨਾ, ਅੰਦਰਲਾ ਆਪਾ ਬੋਲਦਾ ਹੈ, ਮਹਾਰਾਜ ਅੱਗੇ ਬੇਨਤੀ ਕਰਦਾ ਬੰਦਾ, ਮਹਾਰਾਜ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ, ਮਾਨ ਮੰਗੋ ਤਾਨ ਮੰਗੋ ਸੁੱਤ ਧਨ ਲక్ష్ਮੀ ਦੇ ਮਹਾਰਾਜ, ਮੈਨੂੰ ਮਾਨ ਦੀ ਵੀ ਲੋੜ ਹੈ, ਮੈਨੂੰ ਸਰੀਰਕ ਬਲ ਦੀ ਵੀ ਲੋੜ ਹੈ, ਮੈਨੂੰ ਪੁੱਤਰ ਸੁੱਤ ਦੀ ਵੀ ਲੋੜ ਹੈ, ਧਨ ਦੌਲਤ ਦੀ ਵੀ ਲੋੜ ਹੈ। ਸੋ ਉਹਦੇ ਵਾਸਤੇ ਸੱਚੇ ਪਾਤਸ਼ਾਹ ਮਹਾਰਾਜ ਇੱਕ ਪਾਸੇ ਜਿਵੇਂ ਕਹਿੰਦੇ ਆ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਾਸੈ ਕਾਮ ਧੇਨਾ। ਸੋ ਪਰਮਾਤਮਾ ਸਾਰੀਆਂ ਇੱਛਾ ਪੂਰਨ ਕਰਨ ਵਾਲਾ ਹੈ, ਸਭ ਕੁਝ ਦੇਣ ਵਾਲਾ ਹੈ। ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ। ਲੋਕੀ ਕਹਿੰਦੇ ਨੇ ਮਹਾਰਾਜ ਜੀ ਦਿਓ ਦਿਓ, ਪਰ ਵਾਹਿਗੁਰੂ ਦਿੰਦਾ, ਪਰ ਲੈਣ ਵਾਲੇ ਥੱਕ ਜਾਂਦੇ ਨੇ, ਦੇਣ ਵਾਲਾ ਥੱਕਦਾ ਨਹੀਂ। ਕਰਮ ਬਣਾਉਣੇ ਪੈਂਦੇ ਨੇ ਸੰਗਤ ਜੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਰਬ ਕਲਾ ਸਮਰੱਥ ਹੈ। ਜੇ ਆਪਾਂ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਬਾਣੀ ਤੋਂ ਕੁਝ ਨਹੀਂ ਮਿਲਦਾ, ਇਹਦਾ ਮਤਲਬ ਗੁਰੂ ਸਮਰੱਥ ਨਹੀਂ। ਸਾਡਾ ਗੁਰੂ ਸਮਰੱਥ ਹੈ। ਸਾਨੂੰ ਸਿਮਰਨ ਭਗਤੀ ਸੇਵਾ ਇਹ ਕਰਨੀ ਚਾਹੀਦੀ ਹੈ। ਕਰਮ ਸੇਵਾ ਸਿਮਰਨ ਕਰਨ ਦੇ ਨਾਲ ਸਾਨੂੰ ਸਾਡੇ ਭਾਗ ਜਾਗਦੇ ਨੇ, ਕਿਸਮਤ ਬਣਦੀ ਹੈ। ਜਿਹੜਾ ਕੁਝ ਕਰਮਾਂ ਵਿੱਚ ਨਹੀਂ, ਸ਼ੁਭ ਕਰਮ ਕਰਕੇ ਆਪਾਂ ਪ੍ਰਾਪਤ ਕਰ ਸਕਦੇ ਹਾਂ। ਸੋ ਖਾਸ ਸਭ ਤੋਂ ਵੱਡੀ ਦਾਤ ਜਿਹਦੇ ਬਿਨਾਂ ਕੀ ਰਾਜਾ ਕੀ ਭਿਖਾਰੀ ਕੀ ਰੋਗੀ ਕੀ ਸੁਖੀਆ, ਸਾਰੇ ਇਸ ਦਾਤ ਤੋਂ ਬਿਨਾਂ ਸਾਰੇ ਭਟਕਦੇ ਫਿਰਦੇ ਨੇ, ਉਹ ਹੈ ਪੁੱਤਰ ਦੀ ਔਲਾਦ, ਪੁੱਤਰ ਦੀ ਔਲਾਦ। ਸੋ ਉਹਦੇ ਵਾਸਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਵੇਂ ਪਿੱਛੇ ਬਚਨ ਕੀਤਾ ਸੀ, ਮਾਨ ਮੰਗੋ ਤਾਨ ਮੰਗੋ ਸੁੱਤ ਧਨ ਲక్ష్ਮੀ ਦੇ ਮਹਾਰਾਜ ਸਾਨੂੰ ਪੁੱਤਰ ਦੀ ਦਾਤ ਵੀ ਬਖਸ਼ੋ। ਫਿਰ ਮਹਾਰਾਜ ਪੁੱਤੀ ਗੰਢ ਪਵੈ ਸੰਸਾਰ, ਪੁੱਤਾਂ ਦੇ ਨਾਲ ਸੰਸਾਰ ਦੇ ਉੱਤੇ ਰਿਸ਼ਤਾ ਸਾਂਝ ਪੈਂਦੀ ਹੈ, ਸੀਰ ਪੈਂਦਾ ਹੈ। ਸੋ ਜਿਨ੍ਹਾਂ ਨੂੰ ਪੁੱਤਰ ਦੀ ਲੋੜ ਹੈ, ਉਹ ਸੰਗਤ ਜੀ ਇੱਕ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਿਹੜਾ ਛੇਵੇਂ ਪਾਤਸ਼ਾਹ ਮਹਾਰਾਜ ਦੇ ਜਨਮ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੇ ਖੁਸ਼ੀ ਵਿੱਚ ਆ ਕੇ ਉਚਾਰਿਆ ਸੀ, ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਉਦਰੈ ਮਾਹਿ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਬਗਾਸ, ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਮੈ ਲਿਖਿਆ ਧੁਰ ਕਾ। ਇਹ ਆਸਾ ਰਾਗ ਦੇ ਵਿੱਚ ਹੈ ਸੰਗਤ ਜੀ, ਤੇ ਪੰਜਵੇਂ ਗੁਰੂ ਦਾ ਵਚਨ ਹੈ, ਇਹ ਸ਼ਬਦ ਹੈ ਤਿੰਨ ਸੌ ਛਿਆਨਵੇਂ ਅੰਗ ਤੇ, ਤਿੰਨ ਸੌ ਛਿਆਨਵੇਂ ਅੰਗ ਤੇ ਹੈ, ਸਤਿਗੁਰ ਸਾਚੈ ਦੀਆ ਭੇਜ, ਇਹ ਪੁੱਤਰ ਦੀ ਪ੍ਰਾਪਤੀ ਵਾਸਤੇ ਹੈ। ਇਹਦੀਆਂ ਗਿਆਰਾਂ ਮਾਲਾ ਰੋਜ਼ ਕਰ ਲਿਆ ਕਰੋ ਅੰਮ੍ਰਿਤ ਵੇਲੇ, ਤੇ ਗੁਰੂ ਘਰ ਬਹੁਤ ਸੇਵਾ ਕਰੋ, ਸੱਚੇ ਪਾਤਸ਼ਾਹ ਮਹਾਰਾਜ ਪੁੱਤਰ ਦੀ ਦਾਤ ਬਖਸ਼ਦੇ ਨੇ। ਸਤਿਗੁਰ ਸਾਚੈ ਦੀਆ ਭੇਜ ਤਿੰਨ ਸੌ ਛਿਆਨਵੇਂ ਅੰਗ ਤੇ ਹੈ ਮਹਾਰਾਜ ਦੀ ਬਾਣੀ ਦਾ ਇਹ। ਇਹ ਗਿਆਰਾਂ ਮਾਲਾ ਰੋਜ਼ ਕਰੇ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਸਾਲ ਦੋ ਸਾਲਾਂ ਬਾਅਦ ਜੇ ਕੋਈ ਕਰੇ ਤਾਂ ਪੁੱਤਰ ਦੀ ਦਾਤ ਬਖਸ਼ ਦਿੰਦੇ ਨੇ। ਗੁਰੂ ਘਰ ਵਿੱਚ ਸਾਰੀਆਂ ਸ਼ਕਤੀਆਂ ਨੇ, ਭਰੋਸਾ ਰੱਖੋ, ਜਾਪ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।